ਨਮਸਕਾਰ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਆਪਾਂ ਇੱਕ ਵੀਡੀਓ ਪਾਈ ਸੀਗੀ ਚੈਨਲ Mansa Parchar ਚੈਨਲ ਦੇ ਥਰੂ ਬਰਾੜ ਸਾਹਿਬ ਦੀ ਕੋਠੀ ਦੀ, ਜਿਹੜੀ ਕਿ ਕੋਠੀ ਬਿਲਕੁਲ ਤਿਆਰ ਸੀ, ਜਿਹਦੇ ਵਿੱਚ ਇੱਕ ਮਤਲਬ ਬਿਲਕੁਲ ਰੈਡੀ ਸੀ ਕੋਠੀ। ਤੇ ਉਹਦੇ ਵਿੱਚ ਜਿਹੜਾ ਉਹ ਆਪਣਾ ਲੱਕੜ ਦਾ ਸਮਾਨ ਲੱਗਿਆ ਹੋਇਆ, ਸਨਮਾਈਕਾ, ਸ਼ੀਸ਼ੇ, ਪਲਾਈਵੁੱਡ, ਦਰਵਾਜ਼ੇ ਵਗੈਰਾ ਐਂਡ ਕਿਚਨ ਵਗੈਰਾ ਸਾਰਾ ਸਮਾਨ ਲੱਗਿਆ ਹੋਇਆ ਜੀ। ਵੀਡੀਓ ਨੂੰ ਦੇਖ ਕੇ ਅੱਜ ਬਾਈ ਜੀ ਆਪਣੇ ਕੋਲ ਪਹੁੰਚੇ ਨੇ ਮੀਏ ਤੋਂ। ਬਾਈ ਜੀ ਜੁੜਕੇ ਕੋਲ ਪਿੰਡ ਹੈਗਾ ਮੀਏ ਜੀ, ਤੇ ਉਹ ਆਪਣੇ ਕੋਲ ਅੱਜ ਆਏ ਨੇ ਮਾਲ ਲੈਣ ਵਾਸਤੇ ਜੀ, ਤੇ ਇਹਨਾਂ ਨਾਲ ਆਪਾਂ ਵਿਚਾਰ ਸਾਂਝੇ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅੱਜ ਹੀ ਇੱਥੇ ਪਹੁੰਚਿਆ ਮਾਨਸਾ ਗੁਰੂ ਕਿਰਪਾ ਟਿੰਬਰ ਸਟੋਰ ਤੇ ਜੀ। ਇਹਨਾਂ ਨੇ ਵੀਡੀਓ ਪਾਈ ਸੀ ਇੱਕ ਕੋਠੀ ਦੀ, ਉਹ ਬਹੁਤ ਵਧੀਆ ਲੱਗੀ। ਉਹਦੇ ਵਿੱਚ ਜੋ ਇੰਟੀਰੀਅਰ ਸੀ, ਸਾਰਾ ਸਮਾਨ ਸੀ, ਦਰਵਾਜ਼ੇ ਵਗੈਰਾ, ਸਮਰੈਕਾ, ਕਿਚਨ ਦਾ ਸਮਾਨ, ਹੈਂਡਲ ਵਗੈਰਾ, ਇੱਥੋਂ ਤੱਕ ਕਿ ਉਹ ਆਪਣੀਆਂ ਚੁਟਕਣੀਆਂ ਜੀਆਂ ਬਾਹਰ ਡਾਉਣ ਵਾਲੀਆਂ ਵੀ ਇੱਥੋਂ ਬਹੁਤ ਕੁਆਲਿਟੀ ਬਹੁਤ ਘੈਂਟ ਸੀ। ਤੇ ਬਾਕੀ ਰੇਟ ਦੇਖਿਆ ਜੀ ਅਸੀਂ ਵੀ, ਮੈਂ ਬਹੁਤ ਥਾਵਾਂ ਪਤਾ ਕੀਤਾ ਵੀਰੇ, ਮੈਂ ਨਾ ਨਵਾਂ ਘਰ ਪਾਇਆ ਤਾਈਓ ਮੈਂ ਬਹੁਤ ਜਗ੍ਹਾ ਤੇ ਰੇਟ ਪਤਾ ਕੀਤਾ ਪਹਿਲਾਂ, ਫਿਰ ਮੈਂ ਇੱਥੇ ਆਇਆ। ਜਦੋਂ ਇੱਥੇ ਆਇਆ, ਮੈਨੂੰ ਪਹਿਲੀ ਗੱਲ ਤਾਂ ਮੈਨੂੰ ਡਿਸਪਲੇ 'ਚ ਬਹੁਤ ਕੁਝ ਦਿਸ ਗਿਆ ਲੱਗਿਆ ਹੋਇਆ, ਜਿਹਦਾ ਕਰਕੇ ਮੈਨੂੰ ਡਿਸਾਈਡ ਕਰਨਾ ਵੀ ਸੌਖਾ ਹੋ ਗਿਆ। ਮੈਨੂੰ ਪਰਿਵਾਰ ਨੂੰ ਵੀ ਮੇਰੇ ਨੂੰ ਦਿਖਾਉਣਾ ਉਹ ਸੌਖਾ ਹੋ ਗਿਆ ਸਾਰਾ ਕੁਝ ਮੈਨੂੰ। ਅਸਲ 'ਚ ਆਪਣਾ ਪਰਿਵਾਰ ਨਾਲ ਵੀ ਹੁੰਦਾ ਨਾ ਰਿਲੇਟਿਵ ਵੀ ਆਹ ਦਿਖਾ ਦਈਏ ਆਪਾਂ, ਉਹ ਦਿਖਾਉਣਾ ਮੈਨੂੰ ਸੌਖਾ ਹੋ ਗਿਆ ਜੀ। ਬਾਕੀ ਰੇਟਾਂ ਦੀ ਗੱਲ ਤਾਂ ਕਰੀਏ ਜੀ, ਮੈਨੂੰ ਤਾਂ that's amazing, ਮੈਨੂੰ ਤਾਂ ਐਂ ਲੱਗਿਆ ਜੀ ਵੀ ਹਾਂ ਵੀ ਐਡਾ ਸਸਤਾ ਹੀ ਮਿਲ ਜਾਂਦਾ ਸਮਾਨ। ਅਸਲ 'ਚ ਗੱਲ ਆ ਯਾਰ ਜਿਹੜੀ, ਮੈਨੂੰ ਤਾਂ ਅਸਲ ਹਰ ਕੋਈ ਐਂ ਹੁੰਦਾ ਵੀ ਕਿਤੋਂ ਸਸਤਾ ਮਿਲੇ, ਮੈਨੂੰ ਤਾਂ ਐਂ ਲੱਗਿਆ ਬਈ ਕੁਆਲਿਟੀ ਤੇ ਸਸਤਾ ਸਮਾਨ ਇੱਥੋਂ ਗੁਰੂ ਕਿਰਪਾ ਟਿੰਬਰ ਸਟੋਰ ਜੀ ਮਾਨਸਾ ਤੇ ਬਹੁਤ ਵਧੀਆ ਲੱਗਿਆ ਮੈਨੂੰ। ਮੈਂ ਕਹਿੰਦਾ ਵੀ ਸਾਰੇ ਵਿਜ਼ਿਟ ਕਰੋ ਇੱਥੇ। ਹਾਂ, ਬਹੁਤ ਵਧੀਆ। ਬਾਕੀ ਬਾਈ ਜੀਆਂ ਦਾ ਨੇਚਰ ਬਹੁਤ ਵਧੀਆ ਜੀ। ਅਸਲ ਮੇਨ ਗੱਲ ਹੈ ਡੀਲ ਕਰਨ ਵੇਲੇ ਨੇਚਰ ਵੀ ਬਹੁਤ ਮੈਟਰ ਕਰਦਾ ਜੀ, ਨੇਚਰ ਬਹੁਤ ਵਧੀਆ। ਬਸ ਇਹੀ ਕੁਛ ਹੈ ਜੀ, ਬਹੁਤ ਵਧੀਆ ਜੀ, ਬਹੁਤ ਚੰਗਾ ਜੀ, ਸਾਰੇ ਵਿਜ਼ਿਟ ਕਰੋ ਜੀ।